ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਦਿਖਾਉਣੇ ਆ ਪਿੰਡ ਛੀਨੀਵਾਲ ਕਲਾਂ। ਇਹ ਪਿੰਡ ਬਰਨਾਲੇ ਜ਼ਿਲ੍ਹੇ ਦਾ ਤੇ ਛੀਨੀਵਾਲ ਕਲਾਂ ਤੋਂ ਕਲਾਲਾਂ ਵਾਲੀ ਸੜਕ ਦੇ ਉੱਤੇ ਛੀਨੀਵਾਲ ਡੇਅਰੀ ਫਾਰਮ ਬਾਈ ਜੀ ਹੋਰਾਂ ਦਾ ਆਉਂਦਾ। ਇੱਥੇ ਇਹਨਾਂ ਦਾ ਵਪਾਰ ਦਾ ਕੰਮ ਹੈ। ਇੱਥੇ ਜਿਹੜੇ ਪਸ਼ੂ ਵਿਕਦੇ ਆ, ਜਿਵੇਂ ਪਹਿਲਾਂ ਵੀ ਬਹੁਤ ਵੀਡੀਓ ਬਣਾਈਆਂ ਵੀ ਹਫਤੇ ਦੇ ਵਿੱਚ ਇੱਕ ਲੋਟ ਬਾਈ ਜੀ ਹੋਰੀ ਇਦਾਂ ਦਾ ਰੱਖਦੇ ਆ, ਇੱਕੋ ਦਿਨ ਸੌਦੇ ਹੁੰਦੇ ਆ, ਨਗ ਬਹੁਤ ਸਾਰੇ ਹੁੰਦੇ ਆ ਤੇ ਨਸਲ ਵੀ ਲਗਭਗ ਹਰੇਕ ਇੱਥੋਂ ਮਿਲ ਜਾਂਦੀ ਹੈ। ਅੱਜ ਦੀ ਜਿਹੜੀ ਵੀਡੀਓ ਆ ਇਹ ਉਨੱਤੀ ਤਰੀਕ ਨੂੰ ਬਣ ਰਹੀ ਹੈ, ਇੱਕ ਤਰੀਕ ਨੂੰ ਸੌਦੇ ਹੋਣਗੇ। ਰੇਟ ਜਿਹੜਾ ਉਹ ਹਰੇਕ ਤਰ੍ਹਾਂ ਦਾ ਮਿਲ ਜਾਣਾ, ਬਾਕੀ ਆਪਾਂ ਡਿਟੇਲ 'ਚ ਗੱਲਬਾਤ ਕਰਾਂਗੇ। ਨਗ ਇਸ ਵਾਰ ਜਿਹੜੇ ਰਹਿਣੇ ਆ ਦੱਸੋ ਅੜਤਾਲੀ ਨਗ ਰਹਿਣਗੇ ਜਿਹੜੇ ਇੱਕ ਤਰੀਕ ਨੂੰ ਵਿਕਣੇ ਆ। ਚਾਲੀ ਨਗ ਇਸ ਟਾਈਮ ਮੌਜੂਦ ਆ ਤੇ ਅੱਠ ਪਸ਼ੂ ਕੱਲ ਤੱਕ ਹੋਰ ਬਾਈ ਕੋਲ ਪਹੁੰਚ ਜਾਣੇ ਆ। ਸੋ ਟੋਟਲ ਨਗ ਜਿਹੜੇ ਤੁਹਾਨੂੰ ਦਿਖਾਵਾਂਗੇ ਇੱਕ ਤਰੀਕ ਨੂੰ ਉਹ ਰਹਿਣਗੇ ਅੜਤਾਲੀ, ਪਰ ਅੱਜ ਵੀਡੀਓ ਦੇ ਵਿੱਚ ਚਾਲੀ ਪਸ਼ੂ ਮੌਜੂਦ ਆ ਜਿਹੜੇ ਹੁਣ ਆਪਾਂ ਵੀਡੀਓ ਦੇ ਮਾਧਿਅਮ ਨਾਲ ਦੇਖ ਲੈਣੇ ਆ। ਸੋ ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਜਿਹੜਾ ਵੀਰ ਕੋਈ ਗਾਂ ਖਰੀਦਣੀ ਚਾਹੁੰਦਾ ਤਾਂ ਤੁਸੀਂ ਇੱਕ ਤਰੀਕ ਨੂੰ ਸਵੇਰ ਪਹੁੰਚ ਜਾਓਗੇ ਤੇ ਇੱਥੋਂ ਆਪਦੀ ਪਸੰਦ ਦਾ ਪਸ਼ੂ ਆਪਦੀ ਤਸੱਲੀ ਕਰਕੇ ਖਰੀਦ ਸਕੋਗੇ। ਆਓ ਬਾਈ ਤੋਂ ਜਾਣਕਾਰੀ ਲਈਏ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਰਮਨਪ੍ਰੀਤ ਬਾਈ, ਅੱਜ ਆਪਾਂ ਚਾਲੀ ਨਗ ਮੌਜੂਦ ਆ ਤੇ ਅੱਠ ਹੋਰ ਆਉਣ ਵਾਲੇ ਆ।
ਹਾਂ ਵੀਰ ਜੀ, ਚਾਲੀ ਨਗ ਆਪਣੇ ਇਸ ਵਕਤ ਕੈਮਰੇ ਸਾਹਮਣੇ ਕਰਾਂਗੇ ਜੀ, ਅੱਠ ਨਗ ਆਪਣੇ ਹੋਰ ਆਉਣਗੇ, ਕੱਲ ਨੂੰ ਆਪਣੇ ਫਾਰਮ ਤੇ ਆ ਜਾਣਗੇ।
ਹੂੰ ਠੀਕ ਹੈ।
ਜਿਹੜੇ ਟੋਟਲ ਵੀਰੇ ਅੜਤਾਲੀ ਨਗ ਹੋਣਗੇ। ਆਪਾਂ ਇੱਕ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰੇ, ਦਿਨ ਮੰਗਲਵਾਰ, ਜਾਣੀ ਕਿ ਪਰਸੋਂ ਨੂੰ ਵੀਰੇ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ ਸਾਢੇ ਸੱਤ ਵਜੇ ਸੌਦੇ ਚਾਲੂ ਕਰ ਦਿਆਂਗੇ ਤੇ ਦੁਪਹਿਰ ਦੇ ਬਾਰਾਂ ਇੱਕ ਵਜੇ ਤੱਕ ਵੀਰੇ ਆਪਣਾ ਕੰਮ ਚੱਲਦਾਗਾ।
ਹੂੰ ਹੂੰ ਠੀਕ ਹੈ।
ਕੱਲ ਨੂੰ ਕੋਈ ਵੀ ਵੀਰ ਨਾ ਆਵੇ, ਕਿਉਂਕਿ ਖਾਲੀ ਮੁੜੂ ਵੀਰੇ, ਫਿਰ ਉਹਦਾ ਫਾਇਦਾ ਕੋਈ ਨਹੀਂ ਹੁੰਦਾ ਜੀ।
ਠੀਕ ਹੈ।
ਹਾਂਜੀ।
ਅੱਛਾ, ਜਿਹੜੀ ਕੀਮਤ ਹੈ ਇਸ ਵਾਰ ਕੀ ਰਹਿਣ ਵਾਲੀ ਹੈ?
ਕੀਮਤ ਵੀਰੇ ਆਪਣਾ ਨਾ ਸਿਆਲ ਦਾ ਜਿਹੜਾ ਸਭ ਤੋਂ ਮੈਂ ਦਸਵੇਂ ਮਹੀਨੇ ਦਾ ਪਹਿਲਾ ਲਿਆਟ ਗਿਣਦਾ ਹੁੰਨਾਗਾ, ਕਿਉਂਕਿ ਪੰਜ ਮਹੀਨੇ ਹੁਣ ਇਦੋਂ ਬਾਅਦ ਚੋਂ ਬਾਈ ਜੀ ਸੀਜ਼ਨ ਮੰਨਾਂਗੇ ਅਸੀਂ ਗਊਆਂ ਦਾ।
ਹੂੰ ਠੀਕ ਹੈ।
ਇਹਦੇ ਵਿੱਚ ਰੇਟ ਵੀ ਅਸੀਂ ਬਹੁਤ ਖਿੱਚ ਕੇ ਲਾਵਾਂਗੇ ਤੇ ਮਾਲ ਵੀ ਬਹੁਤ ਸੋਚ ਸਮਝ ਕੇ ਖਰੀਦਿਆ ਵਾ ਜੀ।
ਹੂੰ ਠੀਕ ਹੈ।
ਸਾਡਾ ਜਿਹੜਾ ਸ਼ੁਰੂਆਤ ਦਾ ਰੇਟ ਵੀਰੇ ਉਹ ਪੰਜਾਹ ਹਜ਼ਾਰ ਆ।
ਠੀਕ ਹੈ।
ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ ਇਸ ਤਰ੍ਹਾਂ ਕਰਦਾ ਕਰਦਾ ਵੀਰੇ ਲੱਖ ਤੱਕਰ ਚਲਿਆ ਜਾਊਗਾ ਤੇ ਜਿਆਦੇ ਸੌਦੇ ਆਪਣੇ ਸੱਤਰ ਤੋਂ ਨੱਬੇ ਦੇ ਵਿੱਚ ਰਹਿਣਗੇ ਜੀ।
ਹੂੰ ਹੂੰ ਠੀਕ ਹੈ।
ਤੇ ਸੀ ਤੋਂ ਸੱਤ ਨਗ ਵੀਰੇ ਲੱਖ ਤੋਂ ਬਾਹਰ ਵੀ ਆ ਤੇ ਤਿੰਨ ਨਗ ਆਪਣੇ ਪੰਜਾਹ ਤੋਂ ਥੱਲੇ ਆਫਰ ਵੀ ਹੈਗਾ ਵੀਰੇ ਲਾਇਆ ਵਾ।
ਹੂੰ ਠੀਕ ਹੈ।
ਹਾਂਜੀ
ਮਤਲਬ ਭਾਅ ਤਾਂ ਜਿੱਦਾਂ ਦਾ ਕੋਈ ਲਾਉਣਾ ਚਾਹੁੰਦਾ ਉਹਨੂੰ ਉਦਾਂ ਦਾ ਪਸ਼ੂ ਮਿਲ ਜੂਗਾ ਆਪਣੇ ਕੋਲ।
ਬਿਲਕੁਲ ਵੀਰੇ ਮਿਲੂਗਾ। ਆਪਾਂ ਬਾਕੀ ਮੇਨ ਇੱਕ ਗੱਲ ਪਹਿਲਾਂ ਹੀ ਦੱਸ ਦਿਆਂ, ਸਾਡੇ ਫਾਰਮ ਤੇ ਆਉਣਾ ਵੀਰੇ ਆਪਦਾ ਇੱਕ ਦਿਨ ਬਾਹਰੋਂ ਰੇਟ ਲਾਜ਼ਮੀ ਪਹਿਲਾਂ ਕੋਈ ਵੀ ਵੀਰ ਪਤਾ ਕਰ ਲੇ। ਮੈਂ ਆਪਦੇ ਵੀਰੇ ਮੂੰਹੋਂ ਨਹੀਂ ਕਹਿੰਦਾ, ਕੱਲੀ ਕੱਲੀ ਗਾਂ ਦੇ ਵਿੱਚ ਪੰਦਰਾਂ ਤੋਂ ਵੀਹ ਹਜ਼ਾਰ ਦਾ ਵੀਰੇ ਫਰਕ ਦੇਖਣ ਨੂੰ ਮਿਲੂਗਾ। ਇਹ ਮੈਂ ਆਪਦੇ ਮੂੰਹੋਂ ਨਹੀਂ ਕਹਿਣਾ, ਜਿਹੜੇ ਵੀਰ ਖਰੀਦਦੇ ਆ ਗਊਆਂ ਆਪਦੇ ਮੂੰਹੋਂ ਵੀਰੇ ਮੰਨਦੇ ਆ।
ਠੀਕ ਹੈ।
ਹਾਂਜੀ।
ਅੱਛਾ ਬਾਈ, ਸ਼ੁਰੂਆਤ ਕਰਦੇ ਹਾਂ ਆਪਾਂ ਜਰਸੀ ਵੈੜ ਤੋਂ।
ਇਹ ਜਰਸੀ ਬੈਡ ਵੀਰੇ ਦੂਜਾ ਸੂਆ ਸੂੰਦੀ ਆ ਜੀ, ਮੂੰਹੋਂ ਵੀਰੇ ਛੇ ਦੰਦ ਆ ਤੇ ਸੂਣ ਨੂੰ ਹਜੇ ਨੌ ਦਿਨਾਂ ਦਾ ਟਾਈਮ ਬਾਕੀ ਆ ਵੀਰ ਜੀ।
ਹੂੰ ਠੀਕ ਹੈ।
ਤੇ ਟੈਗ ਨੰਬਰ ਮੈਂ ਨਾਲ ਦੀਆਂ ਬੋਲੀ ਚੱਲੂਗਾ, ਕਿਸੇ ਵੀਰ ਨੇ ਪੁੱਛਣਾ ਹੋਵੇ।
ਹੂੰ
ਇਹਦਾ ਵੀਰੇ ਇੱਕੀ ਨੰਬਰ ਆ ਜੀ।
ਠੀਕ ਹੈ। ਸੋ ਦੋਸਤੋ ਇੱਕੀ ਨੰਬਰ ਟੈਗ, ਸੋਹਣੇ ਢਾਂਚੇ ਦੀ ਹੈ, ਮਤਲਬ ਪੂਰੀ ਸੰਭੀ ਵੀ ਜਰਸੀ।
ਇੱਕੀ।
ਸਟਰਕਚਰ ਇਹਦਾ ਤੁਸੀਂ ਦੇਖ ਸਕਦੇ ਹੋ ਤੇ ਹਵਾਨਾ ਜਿਹੜਾ ਉਹ ਕੱਟ ਵਾਲਾ ਹੈ, ਮਤਲਬ ਜਦੋਂ ਪੂਰੀ ਭਰੂਗੀ ਉਦੋਂ ਸੋਹਣਾ ਹਵਾਨਾ ਜਿਵੇਂ ਜਰਸੀ ਗਾਵਾਂ ਦਾ ਪਛਾਣ ਨੂੰ ਹੁੰਦਾ, ਉਸ ਤਰ੍ਹਾਂ ਦਾ ਰੁੱਖ ਇਹਦਾ ਰਹਿਣਾ। ਸੋ ਸਿੰਗਲ ਕਲਰ ਹੈ ਦੋਸਤੋ। ਪਹਿਲੇ ਨੰਬਰ ਤੇ ਇੱਕ ਸੋਹਣੀ ਜਰਸੀ ਤੁਹਾਨੂੰ ਦਿਖਾ ਰਹੇ ਹਾਂ। ਇਹ ਤੋਂ ਬਾਅਦ ਚ ਕ੍ਰਾਸ ਬਰੀਡ ਗਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਰਮਨਪ੍ਰੀਤ ਬਾਈ, ਡਿਟੇਲ ਇਹਦੀ ਦੱਸ ਦਿਓ ਜੀ।
ਇਹ ਵੀਰੇ ਤਾਜੀ ਸੂਈ ਆ ਗਈ ਤੇ ਦੁੱਧ ਇਸ ਵਕਤ ਵੀਰੇ ਬਾਈ ਕਿਲੋ ਰੈਡੀ ਹੋਊਗਾ।
ਹੂੰ
ਅਸੀਂ ਦੋ ਦਿਨਾਂ ਦਾ ਦੁੱਧ ਆ ਮੰਨਿਆਗਾ, ਇਹਨੂੰ ਚੌਥਾ ਦਿਨ ਹੋ ਗਿਆ ਸੂਈ ਨੂੰ ਵੀਰ ਜੀ।
ਹੂੰ ਠੀਕ ਹੈ।
ਪਰ ਦੁੱਧ ਜਾਣੀ ਦੀ ਇਦੂ ਇਹ ਜ਼ਿਆਦਾ ਹੈਗਾ, ਮਾਲਕਾਂ ਨੇ ਵੀ ਦੱਸਿਆ, ਪਰ ਦੁੱਧ ਵੱਧਦੀ ਵੀ ਹੈਗੀ ਆ ਵੀਰ ਜੀ ਇਹ।
ਠੀਕ ਹੈ।
ਹਾਂਜੀ।
ਦੋਸਤੋ ਹੱਥੀਂ ਚੁਆਈ ਵਾਲਾ ਥਣ ਹੈ, ਢਾਂਚਾ ਦੇਖ ਲਓ, ਕ੍ਰਾਸ ਬਰੀਡ ਆ ਤੇ ਤੋਂ ਤੁਸੀਂ ਜਰਸੀ ਬੱਚੇ ਲੈ ਸਕਦੇ ਹੋ, ਵਧੀਆ ਤਰੀਕੇ ਦੇ ਬੱਚੇ ਪਾਊਗੀ। ਥਣ ਬਹੁਤ ਸੋਹਣਾ ਦੋਸਤੋ, ਥਣ ਦਾ ਸਾਈਜ਼, ਬਾਕੀ ਚੁਆਈ ਜਿਹੜੀ ਉਹ ਆਸਾਰ ਇਹੀ ਹੈ ਵੀ ਪੋਲੀ ਚੁਆਈ ਦੀ ਹੋਊਗੀ ਕਿਉਂਕਿ ਥਣ ਦਾ ਸਾਈਜ਼ ਇਸ ਟਾਈਪ ਦਾ ਹੈ। ਇਹਦੇ ਤੋਂ ਅੱਗੇ ਐਚ ਐਫ ਖੋਲ ਕੇ ਦਿਖਾਵਾਂਗੇ।
ਇਹ ਵੀਰ ਜੀ ਦੋ ਦੰਦ ਬਚਿਆਗਾ, ਆਪਣੀ ਪਿਛਲੇ ਲਾਟ 'ਚ ਬਾਕੀ ਰਹਿ ਗਈ ਸੀ ਵਿਕਰੀ ਤੋਂ, ਤੇ ਹਜੇ ਵੀ ਜਾਣੀ ਸੂਣ ਨੂੰ ਇਹ ਪੰਜ ਤੋਂ ਛੇ ਦਿਨ ਲੈ ਜੂਗੀ ਵੀਰੇ।
ਹੂੰ
ਸੱਤ ਨੰਬਰ ਟੈਗ ਆ ਜੀ ਇਹ।
ਠੀਕ ਹੈ।
ਹਾਂਜੀ।
ਸੋ ਦੋਸਤੋ ਅਜੇ ਪੰਜ ਸੱਤ ਦਿਨ ਹੋਰ ਲੈਂਦੀ ਹੈ ਅੱਗੇ ਨਾਲੋਂ, ਕਿਉਂਕਿ ਨੇੜ ਆਉਂਦੀ ਜਾਂਦੀ ਹੈ ਤਾਂ ਹਵਾਨਾ ਤਿਆਰ ਕਰਦੀ ਆਉਂਦੀ ਹੈ। ਥੋੜ੍ਹੀਆਂ ਥੋੜ੍ਹੀਆਂ ਭਲੂਣ ਭਲਾਂ ਜਿਹੜੀਆਂ ਉਹ ਪਾਉਣੀਆਂ ਸ਼ੁਰੂ ਕਰਤੀਆਂ। ਰੰਗ ਸੋਹਣਾ, ਕੱਦ ਕਾਠ ਵੀ ਚੰਗਾ, ਬਾਕੀ ਉੱਤੋਂ ਸਿੱਧੀ ਦਿਸਦੀ ਹੈ। ਇੱਥੋਂ ਤੁਸੀਂ ਇਹਦਾ ਸਟਰਕਚਰ ਦੇਖ ਸਕਦੇ ਹੋ।
ਥੋੜਾ ਜਿਹਾ ਖੋਲੀ ਚੱਲੋ ਬੂਟੇ ਵੀਰ, ਥੋੜਾ ਜਲਦੀ ਖੋਲੀ ਚੱਲੋ, ਫਿਰ ਵੀਡੀਓ ਲੰਮੀ ਹੋ ਜੂ, ਸਪਾ ਚੱਲਿਆ ਦੇਣਾ।
ਸੋਹਣੀ ਬੈਡ ਹੈ, ਖੋਲੀ ਚੱਲੀ ਬਈ। ਸੋ ਦੋਸਤੋ ਇੱਕ
ਬਾਕੀ ਵੀਰ ਜੀ ਟਰਾਂਸਪੋਰਟ ਦੀ ਆਪਣੇ ਕੋਲ ਸੁਵਿਧਾ ਸਾਰੀ ਆ, ਪੰਜਾਬ ਪੰਜਾਬ ਦਾ ਤੇਰਾਂ ਰੁਪਏ ਕਿਲੋਮੀਟਰ ਚੱਲਦਾਗਾ।
ਹੂੰ
ਤੇ ਜੇ ਕਿਸੇ ਨੇ ਵੀਰੇ ਦੂਰੋਂ ਆਉਣਾਗਾ, ਇੱਕ ਗਊ ਲੈਣੀ, ਉਹ ਬੇਚਿੰਤ ਹੋ ਕੇ ਆਵੇ।
ਹੂੰ
ਆਪਣੀ ਹਰੇਕ ਏਰੀਏ 'ਚ ਵੀਰੇ ਜਾਣੀ ਦੀ ਪੰਜ ਚਾਰ ਗਊਆਂ ਜਾਂਦੀਆਂ, ਇੱਕ ਦੂਜੇ ਨਾਲ ਸਾਂਝੀ ਪਾ ਦੇਣਾ, ਕਿਰਾਇਆ ਹਾਫ ਹਾਫ ਹੋ ਜਾਂਦਾ ਜੀ।
ਠੀਕ ਹੈ।
ਇਹ ਬੈਡ ਵੀਰੇ ਦੂਜਾ ਸੂਆ ਸੂੰਦੀ ਆ ਤੇ ਅੱਠ ਤੋਂ ਨੌਂ ਦਿਨ ਬਾਕੀ ਹੈ ਜੀ।
ਹੂੰ
ਇੱਕ ਸੌ ਛਪੰਜਾ ਨੰਬਰ ਟੈਗ ਆ ਜੀ।
ਠੀਕ ਹੈ। ਸੋ ਢਾਂਚਾ ਬਹੁਤ ਸੋਹਣਾ। ਬਾਕੀ ਇੱਥੇ ਚਾਲੀ ਗਾਵਾਂ ਨਵਾ ਕੇ ਉਹਨਾਂ ਨੂੰ ਫਿਰ ਬੈਠਣ, ਕਿਉਂਕਿ ਲਿਬੜਦੀਆਂ ਜੇ ਬਹਿਣ ਦਿੰਦੇ ਆ ਤਾਂ ਉਹਦੇ ਕਰਕੇ ਕਈ ਵਾਰਾਂ ਪਸ਼ੂ ਥੋੜ੍ਹੇ ਥੱਕੇ ਥੱਕੇ ਜਿਹੇ ਲੱਗਦੇ ਹੁੰਦੇ ਆ। ਵੈਸੇ ਤੁਸੀਂ ਇਸ ਵੈੜ ਨੂੰ ਵੀ ਦੇਖਿਆ, ਤੋਰ ਤੂਰ ਬਹੁਤ ਵਧੀਆ, ਕੋਈ ਪ੍ਰੋਬਲਮ ਨਹੀਂ ਹੈ, ਪਰ ਇਹ ਗੱਲ ਇਸ ਕਰਕੇ ਐਡ ਕਰਤੀ ਵੀ ਵੀਡੀਓ ਜਿਹੜੀਆਂ ਬਾਈ ਨੇ ਉਹ ਵੀ ਜ਼ਿਆਦਾ ਬਣਾਉਣੀਆਂ ਹੁੰਦੀਆਂ। ਸੋ ਥੋੜ੍ਹਾ ਕੱਲ੍ਹ ਦਾ ਦਿਨ ਤਾਂ ਹੀ ਵਿੱਚ ਰੱਖਿਆ, ਇਹ ਰੈਸਟ ਕਰਨੀਆਂ ਗਾਵਾਂ। ਤਾਂ ਬਾਈ ਇਹਦੀ ਡਿਟੇਲ ਦੱਸ ਦਿਓ ਜੀ।
ਇਦੋਂ ਅੱਗੇ ਜਗਦੀਪ ਵੀਰੇ ਨੌਂ ਨੰਬਰ ਟੈਗ ਆ ਗਈ, ਇਹ ਕ੍ਰਾਸ ਬੈਡ ਆ ਵੀਰ ਜੀ।
ਹੂੰ
ਇਹ ਜਾਣੀ ਹਜੇ ਵੀ ਦੂਜਾ ਸੂਆ ਸੂੰਦੀ ਆ, ਇੱਕ ਹਫਤਾ ਵੀਰੇ ਨੇ ਕਰਮ ਵਾਲੀ ਨੇ ਪਾ ਜਾਣਾ ਜੀ।
ਠੀਕ ਹੈ, ਇੱਕ ਹਫਤਾ ਦੋਸਤੋ ਲੈ ਜੂ। ਥਣ ਇਹਦਾ ਵੀ ਹੱਥੀਂ ਚੁਆਈ ਵਾਲਾ। ਸੋ ਨਗ ਤਾਂ ਇੰਨੇ ਕੁ ਹੁੰਦੇ ਆ ਵੀ ਜਿੱਦਾਂ ਦੀ ਤੁਸੀਂ ਕੁਆਲਿਟੀ ਚਾਹੁੰਦੇ ਹੋ, ਜਿੰਨੇ ਦੀ ਪੇਮੈਂਟ ਤੁਸੀਂ ਲਾਉਣੀ ਚਾਹੁੰਦੇ ਆ, ਉਸ ਤਰ੍ਹਾਂ ਦਾ ਪਸ਼ੂ ਤੁਹਾਨੂੰ ਮਿਲ ਜਾਣਾ, ਕਿਉਂਕਿ ਅੜਤਾਲੀ ਨਗਾਂ ਚੋਂ ਤੁਸੀਂ ਸਿਲੈਕਟ ਕਰਨਾ, ਇੱਕ ਛੱਡੋਗੇ ਤਾਂ ਦੂਜੀ ਗਾਂ ਤੁਹਾਨੂੰ ਜ਼ਰੂਰ ਪਸੰਦ ਆ ਜੂਗੀ। ਡਿਟੇਲ ਬਸ।
ਇਹ ਵੀਰ ਇੱਕ ਸੌ ਉਨਾਹਠ ਨੰਬਰ ਟੈਗ ਆ ਗਈ ਜੀ।
ਹੂੰ
ਤੇ ਇਹ ਵੀਰ ਜੀ ਇਹ ਵੀ ਇੱਕ ਹਫਤਾ ਲੈ ਜੂਗੀ ਸੂਣ ਨੂੰ।
ਠੀਕ ਹੈ।
ਤੇ ਥੱਲਿਓਂ ਵੀਰੇ ਚੰਗੀ ਆ, ਪੋਲੀ ਆ ਬੈਡ, ਨਿਖਰੂ ਬਹੁਤ ਸੋਹਣੀ ਜਾਣੀ ਦੀ।
ਹੂੰ
ਹਜੇ ਇੱਕ ਹਫਤੇ ਦੀ ਬੱਚਾ ਧਰਨ ਦੀ ਕੋਈ ਬਾਈਤਾ ਹੀ ਨਹੀਂ ਹੈਗੀ। ਸੂਆ ਦੂਜਾ ਸੂਣਾ ਵੀਰ ਜੀ ਇਹਨੇ।
ਠੀਕ ਹੈ। ਸੋ ਦੋਸਤੋ ਦੂਜਾ ਸੂਆ, ਕੱਦ ਕਾਠ ਵੀ ਸੋਹਣਾ, ਬਾਕੀ ਹਵਾਨਾ ਜਿਹੜਾ ਉਹ ਹਜੇ ਸਪੇਸ ਬਹੁਤ ਦਿਸਦੀ ਹੈ, ਵਲ ਪੈਂਦੇ ਆ ਹਵਾਨੇ ਦੇ ਵਿੱਚ।
ਇਦੋਂ ਅੱਗੇ ਆ ਗਈ ਵੀਰੇ ਇੱਕ ਸੌ ਤਿਹੱਤਰ ਨੰਬਰ ਟੈਗ। ਇਹਨੂੰ ਅਸੀਂ ਵੀਰ ਜੀ ਤੀਜਾ ਸੂਆ ਮੰਨਾਂਗੇ, ਪਰ ਸੂਣ ਨੂੰ ਇਹ ਵੀ ਇੱਕ ਹਫ਼ਤਾ ਲੈ ਜੂਗੀ, ਪਰ ਦੁੱਧ ਵਾਲੇ ਪੱਖ ਤੋਂ ਜਗਜੀਤ ਵੀਰੇ ਵਧੀਆ ਚੰਗੀ ਰਹੂ ਜੀ।
ਇੱਥੋਂ ਹੀ ਘੁਮਾ ਲਈ ਬਾਈ। ਸੋ ਦੋਸਤੋ
ਘੁਮਾ ਦਿਓ ਇੱਥੋਂ ਹੀ।
ਹਵਾਨਾ ਕਾਫੀ ਤਕੜਾ, ਥਣ ਇਹਦਾ ਵੀ ਹੱਥੀਂ ਚੁਆਈ ਵਾਲਾ। ਥਣ ਤਾਂ ਲਗਭਗ ਜਦੋਂ ਵੀਡੀਓ ਬਣਾਉਣੇ ਆ ਦੇਖੀਦਾ ਵੀ ਹੱਥੀਂ ਚੁਆਈ ਵਾਲਾ ਹੀ ਹੁੰਦਾ, ਕੋਈ ਇੱਕ ਅੱਧਾ ਪਸ਼ੂ ਹੋ ਸਕਦਾ ਕਦੇ ਇਦਾਂ ਦਾ ਦੇਖਿਆ ਹੋਵੇ। ਦੱਸ ਦੀ ਬਈ ਡਿਟੇਲ ਇਹਦੀ ਵੀ।
ਇਹ ਬੈੜ ਵੀਰੇ ਉਦਾਂ ਹੀ ਆ ਗਈ, ਘਰੂ ਵੀਰ ਦੀ ਆ ਜੀ।
ਹੂੰ
ਤੇ ਸੂਆ ਵੀਰੇ ਇਹਨੇ ਵੀ ਦੂਜਾ ਸੂਣਾ, ਜਾਣੀ ਇਹ ਵੀਹ ਲੀਟਰ ਦੇ ਪੱਖ ਵਾਲੀ ਰਹਿਣੀ ਹੈਗੀ। ਸੂਣ ਨੂੰ ਹਜੇ ਇੱਕ ਹਫ਼ਤਾ ਲੈ ਜੂ ਕਰਮ ਵਾਲੀ ਜੀ।
ਠੀਕ ਹੈ। ਸੋ ਢਾਂਚਾ ਇਹਦਾ ਵੀ ਤੁਸੀਂ ਦੇਖੋਗੇ ਚੰਗੇ ਕੱਦ ਕਾਠ ਦੀ ਹੈ।
ਬਾਕੀ ਵੀਰੇ ਆਨਲਾਈਨ ਪੇਮੈਂਟ ਦੀ ਸੁਵਿਧਾ ਆਪਣੇ ਕੋਲ ਸਾਰੀ ਹੈਗੀ ਆ ਜੀ।
ਹੂੰ
ਸਵੈਪ ਮਸ਼ੀਨਾਂ, ਕ੍ਰੈਡਿਟ ਕਾਰਡ, ਡੈਬਿਟ ਕਾਰਡ, ਕਿਸੇ ਵੀ ਤਰ੍ਹਾਂ ਦੀ ਪੇਮੈਂਟ ਕਰਨੀ ਹੈ, ਜਿਹੇ ਵੀਰ ਦਾ ਕ੍ਰੈਡਿਟ ਕਾਰਡ ਬਣਿਆ ਪੰਜ ਲੱਖ ਦੀ ਲਿਮਟ ਆ, ਉਹ ਸਾਡੇ ਫਾਰਮ ਤੇ ਵੀਰੇ ਸਾਰੀ ਚੱਕ ਸਕਦਾ ਆ ਕੇ, ਕੋਈ ਵੀ ਐਕਸਟਰਾ ਆਪਾਂ ਖਰਚਾ ਨਹੀਂ ਲੈਂਦੇ ਉਹਦਾ ਜੀ।
ਹੂੰ ਠੀਕ ਹੈ, ਠੀਕ ਹੈ,
ਜਿਹੜੀ ਉਦੋਂ ਅੱਗੇ ਵੀਰੇ ਬੈੜ ਤੁਰੀ ਐ, ਥੱਲੇ ਸਤਾਈ ਕਿਲੋ ਦੁੱਧ ਰੈਡੀ ਆ ਇਸ ਵਕਤ। ਕੋਈ ਵੀ ਵੀਰ ਸਾਡੇ ਫਾਰਮ ਤੇ ਆ ਕੇ ਦੋ ਟਾਈਮ ਤਿੰਨ ਟਾਈਮ ਜਿੱਦਾਂ ਮਰਜ਼ੀ ਚਵਾਈ ਕਰ ਸਕਦਾ ਹੈਗਾ।
ਠੀਕ ਹੈ,
ਪਰ ਵੀਰੇ ਸੂਈ ਹਜੇ ਤਾਜ਼ੀ ਹੋਈ ਹੈਗੀ ਤੇ ਟੈਗ ਨੰਬਰ ਇਹ ਸਤਾਰਾਂ ਹੈਗੀ ਆ ਜੀ।
ਠੀਕ ਹੈ।
ਹਾਂਜੀ, ਪਰ ਦੁੱਧ ਵੀਰੇ ਨੇ ਵੱਧ ਕੱਢਣਾ ਹੈਗਾ ਜੀ।
ਸੋ ਸਤਾਰਾਂ ਨੰਬਰ ਟੈਗ ਹੈ ਦੋਸਤੋ, ਤਾਜੀ ਸੂਈ ਵੀ ਹੈ।
ਬਾਕੀ ਜਿਹੜਾ ਜਗਜੀਤ ਵੀਰੇ ਆਪਣੇ ਕੋਲੇ ਇੱਕੀ ਹਜ਼ਾਰ ਦਾ ਲੋਟ ਹੈ, ਇਹਦੇ ਵਿੱਚੋਂ ਬੱਤੀ ਤੋਂ ਤੇਤੀ ਬੈੜਾਂ ਦਾ ਸਾਡੇ ਕੋਲੇ ਜਾਣੀ ਦੀ ਸਾਡੇ ਕੋਲੇ ਨਾ ਰਿਕਾਰਡ ਹੈਗਾ ਲਿਖਤੀ ਰੂਪ 'ਚ।
ਠੀਕ ਹੈ।
ਤਕਰੀਬਨ ਘੱਟੋ ਘੱਟ ਬਾਈ ਤੋਂ ਤੇਈ ਨਗ ਤਾਂ ਵੀਰੇ ਫਾਰਮ ਦੀਆਂ ਸਾਡੇ ਕੋਲ ਵੀਡੀਓ ਵੀ ਬਕਾਇਦਾ ਬੈੜਾਂ ਦੀਆਂ ਬਣਾਈਆਂ ਹੋਈਆਂ ਹੈਗਾ ਨੇ।
ਹੂੰ ਹੂੰ
ਕੋਈ ਵੀ ਵੀਰ ਮੰਗੇ ਤਾਂ ਅਸੀਂ ਦਿਖਾ ਸਕਦੇ ਹਾਂ ਵੀਰ ਨੂੰ।
ਠੀਕ ਹੈ, ਇਹ
ਇਹ ਵੀਰੇ ਦੋ ਦੰਦ ਬੱਚਾ ਗਈ, ਇਹ ਵੀ ਤਾਜੀ ਸੂਈ ਹੈਗੀ ਤੇ ਇਹਦੇ ਥੱਲੇ ਵੀਰੇ ਦੁੱਧ ਹਜੇ ਪੰਦਰਾਂ ਕੁ ਕਿਲੋ ਦੇ ਘਰਾਂ 'ਚ ਹੋਊਗਾ ਤੇ ਟੈਗ ਨੰਬਰ ਵੀਰੇ ਛੇ ਆ ਇਹ।
ਠੀਕ ਹੈ।
ਹਾਂਜੀ, ਇਹਨੂੰ ਤੀਜਾ ਦਿਨ ਹੋ ਗਿਆ ਸੂਈ ਨੂੰ, ਪਰ ਦੁੱਧ ਵੀਰ ਜੀ ਵੀਹ ਤੋਂ ਇਹ ਬਾਹਰ ਜਾ ਵੜੂਗੀ।
ਹੂੰ
ਤੇ ਕਿਸੇ ਵੀਰ ਨੇ ਸਾਡੇ ਨਾਲ ਸਾਈ ਲਾ ਲੇਵੇ, ਵੀਹ ਲੀਟਰ ਤੋਂ ਪਲੱਸ ਹੋਏ ਤੋਂ ਲਿਜਾਣੀ, ਅਸੀਂ ਉਦਾਂ ਵੀ ਦੇ ਸਕਦੇ ਹਾਂ ਜੀ।
ਹੂੰ ਚਾਰ ਨੰਬਰ ਟੈਗ।
ਇਹ ਉਦੋਂ ਅੱਗੇ ਆ ਗਈ ਵੀਰੇ ਚਾਰ ਨੰਬਰ ਟੈਗ ਆ ਗਈ ਜੀ, ਪਰ ਇਹਦਾ ਆਪਾਂ ਹਜੇ ਦੁੱਧ ਕੁਛ ਵੀ ਨਹੀਂ ਕਹਿ ਸਕਦੇ ਕਿਉਂਕਿ ਵੀਰੇ ਰਾਤ ਸੂਈ ਆ, ਸਵੇਰ ਚਾਰ ਵਜੇ ਦੀ ਜੇਰ ਪਈ ਆ, ਸਵੇਰ ਇੱਕ ਟਾਈਮ ਚਵਾਈ ਹੋਈ ਆ ਤੇ ਕੁਛ ਕੁ ਦੁਪਹਿਰੇ ਕੱਢਿਆ ਕਿਉਂਕਿ ਵੀਰੇ ਇਹਨੂੰ ਭਲਾਂ ਨੇ ਥੋੜੀਆਂ ਜੀਆਂ।
ਹੂੰ ਹੂੰ ਠੀਕ ਹੈ,
ਹਜੇ ਆਪਾਂ ਦੁੱਧ ਦਾ ਕੁਛ ਵੀ ਨਹੀਂ ਕਹਿ ਸਕਦੇ, ਕੱਲ੍ਹ ਤੱਕ ਵੀਰੇ ਦੁੱਧ ਦਾ ਪਤਾ ਲੱਗ ਜੂ ਵੀ ਕਿੰਨਾ ਕੱਢਦੀ ਹੈਗੀ।
ਠੀਕ ਹੈ।
ਹਾਂਜੀ,
ਸੋ ਸੋਹਣਾ ਹਵਾਨਾ ਰੱਖਣਾ ਨੇ, ਜੋ ਭਲਾ ਲੈ ਗਈਆਂ ਤਾਂ ਫਿਕਸ ਹਵਾਨਾ। ਥਣ ਇਹਦਾ ਵੀ ਹੱਥੀਂ ਚੁਆਈ ਵਾਲਾ, ਚੰਗਾ ਹਵਾਨੇ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ, ਚੌੜਾ ਕਾਫੀ ਹੈ, ਅਗਾੜੀ ਚੰਗੀ ਹੈ, ਅਗਲੇ ਪਾਸਿਓਂ ਹਵਾਨਾ ਜਿਹੜਾ ਬਹੁਤ ਚੰਗਾ ਦਿਸ ਰਿਹਾ। ਇਹ ਤੋਂ ਅੱਗੇ ਇੱਕ ਹੋਰ ਗਾਂ।
ਇਹ ਵੀਰੇ ਇੱਕ ਸੌ ਚੌਂਹਠ ਨੰਬਰ ਆ ਗਈ। ਇਹ ਸਰਪੰਚ ਸਾਹਿਬ ਦੇ ਫਾਰਮ ਤੋਂ ਲਈ ਆ, ਬਹੁਤ ਚੋਟੀ ਦੇ ਤੋਂ।
ਹੂੰ
ਇਹ ਫਾਰਮ ਜੋ ਸਾਡੇ ਕੋਲੇ ਜਗਦੀਪ ਵੀਰੇ ਘੱਟੋ ਘੱਟ ਵੀਹ ਬਾਈ ਬੈੜਾਂ ਸਾਲ ਭਰ ਦੀਆਂ ਆ ਜਾਂਦੀਆਂ ਨੇ, ਯਾਨੀ ਦੁੱਧ ਵਾਲੇ ਪੱਖ ਤੋਂ ਨਗ ਉਹਨਾਂ ਦੇ ਵੀਰੇ ਬਹੁਤ ਸਾਫ਼ ਰਹਿੰਦੇ ਹੈਗੇ।
ਹੂੰ
ਸੂਆ ਇਹਨੇ ਦੂਜਾ ਸੂਣਾਗਾ ਤੇ ਜਾਣੀ ਦੀ ਹਜੇ ਬਾਈ ਜੀ ਇਹ ਸੂਣ ਨੂੰ ਦੇ ਬਾਰਾਂ ਦਿਨ ਬਾਕੀ ਪਏ ਨੇ।
ਠੀਕ ਹੈ।
ਹਾਂਜੀ, ਬਲੱਡ ਲਾਈਨ ਵੀਰੇ ਦੀ ਆਪਾਂ ਤਿੰਨ ਪੀੜ੍ਹੀਆਂ ਦੀ ਸਾਰੀ ਦੇ ਦਿਆਂਗੇ ਜੀ।
ਸੋ ਹਜੇ ਬਾਰਾਂ ਦਿਨਾਂ ਦੀ ਕੱਚੀ ਆ, ਹਵਾਨਾ ਚੰਗਾ ਬਣਾਊਗੀ, ਰੁੱਖ ਸੋਹਣਾ। ਬਾਕੀ ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਮਾਧਿਅਮ ਨਾਲ। ਵੱਡੀ ਗਾਂ ਇਦੋਂ ਅੱਗੇ ਦੋਸਤੋ ਅੱਠ ਨੰਬਰ ਟੈਗ ਕੰਨ ਦੇ ਵਿੱਚ ਹੈ।
ਇਹ ਅੱਠ ਨੰਬਰ ਟੈਗ ਆ ਗਈ ਵੀਰੇ, ਬੱਸੀ ਜਾਣੀ ਦੰਦੀ ਤਾਂ ਇਹ ਜਵਾਨ ਹੋ ਗਈ, ਐਂਡ ਵਾਲੇ ਚੱਕ ਲਿਆ ਨੇ, ਬਰਾਬਰ ਨਹੀਂ ਕਰੇਗੇ, ਪਰ ਸੂਣ ਨੂੰ ਇਹਦਾ ਅਠਾਰਾਂ ਦਿਨ ਵੀਰੇ ਟਾਈਮ ਬਾਕੀ ਪਿਆਗਾ ਹਜੇ।
ਹੂੰ ਠੀਕ ਹੈ, ਲਿਆ ਬਾਈ।
ਸੂਆ ਵੀਰ ਜੀ ਦੂਜਾ ਸੂੰਦੀ ਆ। ਦੁੱਧ ਵਾਲੇ ਪੱਖ ਤੋਂ ਜਾਣੀ ਬੱਸੀ ਦਾ ਰਿਕਾਰਡ ਇਹਦਾ ਕਾਫੀ ਮਾਤਰਾ 'ਚ ਮਿਲਿਆ ਵਾਗਾ, ਕਿਉਂਕਿ ਅਸੀਂ ਹਰ ਇੱਕ ਬੈਡ ਦਾ ਵੀਰੇ ਵੀਡੀਓ ਦੇ ਵਿੱਚ ਜ਼ਿਆਦਾ ਨਹੀਂ ਦੱਸਦੇਗੇ। ਜਿਹੜੇ ਵੀ ਵੀਰ ਨੇ ਖਰੀਦਣੀ ਹੁੰਦੀ ਆ, ਤਸੱਲੀ ਹੋਣੀ ਇੱਥੇ ਆਪਦੀ ਆ ਕੇ ਕਰ ਲੈਣੀ ਹੁੰਦੀ ਆ ਵੀਰੇ।
ਹੂੰ
ਬਾਕੀ ਉਹਨੂੰ ਫਿਰ ਬਾਇਓ ਡਾਟਾ ਸਾਰਾ ਦਿੱਤਾ ਜਾਂਦਾ ਜੀ ਫਾਰਮ ਤੇ ਆਏ ਨੂੰ। ਬਾਕੀ ਜਿਹੜਾ ਵੀਰੇ ਬਾਹਰਲਾ ਮਾਲ ਆਗਾ, ਇਹ ਤਕਰੀਬਨ ਕੋਈ ਵੀ ਵੀਰੇ ਇਹਨਾਂ ਦਾ ਘੱਟ ਵਾਲਾ ਨਾ ਲਾਵੇ, ਸੱਤਰ ਤੋਂ ਵੀਰੇ ਬਾਹਰ ਨੂੰ ਹੀ ਚੱਲਣਾ ਇੱਥੋਂ।
ਠੀਕ ਹੈ,
ਹਾਂਜੀ, ਜਿਵੇਂ ਆ ਇੱਥੇ ਸੌਦੇ ਹੈਗੇ ਵੀਰੇ, ਲੱਖ ਤੋਂ ਬਾਹਰ ਵੀ ਹੈਗੇ ਇਹਦੇ ਵਿੱਚ ਜੀ।
ਠੀਕ ਹੈ। ਇਸ ਗਾਂ ਦੀ ਕੀ ਡਿਟੇਲ?
ਇਹ ਬੱਸੀ ਵੀਰੇ ਛੇ ਦੰਦ ਆ ਜੀ, ਛੇ ਦੰਦ ਬੱਸੀ ਆ ਵੀਰੇ, ਇਹਦੇ ਤੇਰਾਂ ਦਿਨ ਬਾਕੀ ਆ ਜੀ।
ਦਿਨ ਕਿੰਨੇ ਲਓ? ਹੂੰ
ਜਿਹੜਾ ਟੈਗ ਨੰਬਰ ਆ ਵੀਰੇ ਇੱਕ ਸੌ ਸਤਵੰਜਾ ਨੰਬਰ ਆ ਜੀ। ਇਹ
ਠੀਕ ਹੈ,
ਦੂਜਾ ਸੂਆ ਸੂਣਾ ਇਹਨੇ ਜੀ।
ਦੂਜਾ ਸੂਆ ਦੋਸਤੋ, ਸੂ ਹਜੇ ਦਿਨ ਲੈਂਦੀ ਹੈ, ਚੰਗੀ ਸਾਂਭੀ ਵੀ ਹੈ, ਨਰੋਈ ਹੈ। ਇੱਕ ਗਰਲੈਂਡੋ ਦੋਸਤੋ ਗਾਂ ਆਈ ਹੈ ਬਾਈ ਕੋਲ, ਬਹੁਤ ਵੱਡੇ ਕੱਦ ਕਾਠ ਦੀ ਹੈ। ਦੇਖਿਓ ਤੁਸੀਂ, ਇਹਨੂੰ ਸਪੈਸ਼ਲ ਦਿਖਾਉਣੇ ਆ ਤੁਹਾਨੂੰ। ਇੱਕ ਸੌ ਛਿਆਹਠ ਨੰਬਰ ਟੈਗ, ਇੱਕ ਹੀ ਗਰਲੈਂਡੋ ਚ ਹੈ, ਵਜਨ ਦੇਖ ਸਕਦੇ ਹੋ, ਉੱਤੋਂ ਸਿੱਧੀ ਹੈ। ਬਾਈ ਕੀ ਡਿਟੇਲ ਹੈ ਇਸ ਗਾਂ?
ਵੀਰੇ ਇਹ ਜਿਹੜੀ ਬੈੜ ਆ ਦੂਜਾ ਸੂਆ ਸੂੰਦੀ ਆ, ਹਜੇ ਬਾਰਾਂ ਤੋਂ ਤੇਰਾਂ ਦਿਨ ਇਹਦਾ ਟਾਈਮ ਵੀਰੇ ਬਾਕੀ ਪਿਆਗਾ।
ਹੂੰ ਹੂੰ
ਜਿਹੜਾ ਸਾਡਾ ਜਾਣੀ ਇਹ ਯਾਰ ਮਿੱਤਰ ਬੰਦੇ ਤੋਂ ਆਈ ਆ, ਸਾਡੇ ਬੈੜ ਨਾ ਫਾਰਮ 'ਚ ਵੀਰੇ ਇਹ ਬਾਅਦ ਚੋਂ ਆਈ ਸੀ, ਪਰ ਇਹਦੀ ਬੈੜ ਦੀ ਲੋਕਾਂ ਨੂੰ ਪਹਿਲਾਂ ਪਤਾ ਲੱਗ ਗਿਆ ਸੀਗਾ ਵੀ ਉਹ ਸੀਨੀ ਵਾਲੀਆਂ ਨੇ ਬੈੜ ਲੈ ਲਈ।
ਹੂੰ ਹੂੰ
ਸਾਨੂੰ ਤਕਰੀਬਨ ਵੀਰੇ ਚਾਲੀ ਪੰਜਾਹ ਬੰਦਿਆਂ ਦੇ ਇਹਦੇ ਫੋਨ ਆ ਚੁੱਕੇ ਆ ਬੈੜ ਦੇ।
ਠੀਕ ਹੈ।
ਇਹਦੀ ਆਪਾਂ ਪਿਛਲੇ ਲਾਟ ਦੀ ਵੀਰੇ ਦੋ ਦੰਦ ਸੀਗੀ ਜਾਣੀ ਪਿਛਲੇ ਸੂਏ 'ਚ, ਉਹਦੀ ਵੀਡੀਓ ਦਿਖਾ ਸਕਦੇ ਆਂਗੇ,
ਹੂੰ ਸੋ ਸੋ ਦੇਖੋ ਤਿਆਰੀ ਦੋ ਦੰਦ ਦੀ।
ਆਹ ਦੇਖ ਸਕਦੇ ਹੋ।
ਹੁਣ ਤੁਸੀਂ ਹਵਾਨਾ ਦੇਖ ਲਓ, ਜੇ ਇਦਾਂ ਦਾ ਹਵਾਨਾ ਕਰਮ ਵਾਲੀ ਤਿਆਰ ਕਰੂ ਤਾਂ ਕਿੰਨਾ ਕੁ ਦੁੱਧ ਦੇ ਦੂ, ਉਹਦਾ ਵੀ ਅੰਦਾਜ਼ਾ ਤੁਹਾਨੂੰ ਹੋਊਗਾ। ਗਰਲੈਂਡੋ ਟਾਈਪ ਦੋਸਤੋ, ਇਹ ਗਰਲੈਂਡੋ ਵੈੜ ਫੁੱਲ ਹਾਈਟ ਲੈਂਥ ਵਾਲੀ ਹੈ। ਕੁਛ ਗਾਵਾਂ ਤੁਹਾਨੂੰ ਬੱਧੀਆਂ ਹੀ ਦਿਖਾ ਦਿੰਨੇ ਆ।
ਉਦੋਂ ਅੱਗੇ ਵੀਰ ਜੀ ਆਪਾਂ ਉਦਾਂ ਹੀ ਦਿਖਾ ਦਿੰਦੇ ਆ। ਇਹ ਬੱਚਾ ਵੀਰੇ ਚਾਰ ਦੰਦ ਆ ਤੇ ਚੌਦਾਂ ਪੰਦਰਾਂ ਦਿਨ ਦੀ ਵੀਰੇ ਕੱਚੀ ਆ, ਭਾਅ ਸਿਰ ਮਿਲੀ ਆ, ਭਾਅ ਸਿਰ ਦੇ ਦਿਆਂਗੇ।
ਹੂੰ
ਇਹ ਆਪਾਂ ਬੱਸੀ ਵੀਰੇ ਪੈਂਹਠ ਹਜ਼ਾਰ ਦੀ ਦੇ ਦਿਆਂਗੇ, ਇਹ ਚੋਂ ਵੀ ਮਾਨਤਾਨ ਹੋ ਜਾਊਗਾ।
ਠੀਕ ਹੈ,
ਉਦੋਂ ਅੱਗੇ ਬੈੜ ਵੀਰੇ ਤਾਜੀ ਸੂਈ ਆ, ਥੱਲੇ ਵੀਹ ਕਿਲੋ ਦੁੱਧ ਆ, ਇਹਨੂੰ ਅਸੀਂ ਆਪਾਂ ਤੀਜਾ ਸੂਆ ਮੰਨਾਂਗੇ ਜੀ, ਇਹ ਵੀ ਭਾਅ ਸਿਰ ਦੇ ਦਿਆਂਗੇ।
ਠੀਕ ਹੈ।
ਆਹ ਬੱਸੀ ਵੀਰੇ ਆਪਾਂ ਬਾਹਠ ਹਜ਼ਾਰ ਦੀ ਦੇ ਦਿਆਂਗੇ, ਕਿਸੇ ਵੀ ਵੀਰ ਨੇ ਲੈਣੀ ਆਗੀ।
ਹੂੰ
ਇਹ ਵੀ ਇੱਕ ਹਫਤਾ ਲੈ ਜੂ ਜੀ ਹਜੇ ਕਰਮ ਵਾਲੀ, ਇਹ ਬਾਹਠ ਦੇ ਭਾਅ 'ਚ ਦੇ ਦਿਆਂਗੇ।
ਠੀਕ ਹੈ,
ਉਦੋਂ ਅੱਗੇ ਆ ਆ ਗਈ ਵੀਰ ਜੀ ਇਹ ਬੈੜ, ਇਹ ਵੀ ਚੰਗੀ ਆ, ਦੂਜਾ ਸੂਆ ਇਹਨੇ ਵੀ ਸੂਣਾ ਵੀਰੇ, ਇਹਦਾ ਟੈਗ ਨੰਬਰ ਇੱਕ ਸੌ ਤਰੇਹਠ ਆ ਜੀ।
ਠੀਕ ਹੈ। ਜਿਹੜੀਆਂ ਉਧਰ ਖੜੀਆਂ ਅੱਗੇ।
ਹਾਂਜੀ, ਉਦੋਂ ਅੱਗੇ ਆ ਸਕਦੇ ਆ ਵੀਰੇ। ਇਹ ਬੈੜ ਛੇ ਦੰਦ ਆ ਜੀ, ਛੇ ਦੰਦ ਆ ਵੀਰੇ, ਇੱਕ ਸੌ ਇਕਾਹਠ ਨੰਬਰ ਟੈਗ ਆ ਜੀ, ਇਹ ਆ ਗਈ। ਤੇ ਵੀਰੇ ਕੱਚੀ ਇਹ ਵੀ ਹੈਗੀ ਆ ਤੇਰਾਂ ਚੌਦਾਂ ਦਿਨ ਦੀ।
ਠੀਕ ਹੈ,
ਤੇ ਇਹ ਬੈੜ ਵੀਰੇ ਤੀਜਾ ਸੂਆ ਗਈ, ਤੇ ਫਾਰਮ ਦੇ ਵਿੱਚੋਂ ਲਈ ਆ ਵੀਰ ਜੀ, ਟੌਪ ਦੇ ਚੋਂ। ਇਹਦਾ ਜਿਹੜਾ ਟੈਗ ਨੰਬਰ ਹੈਗਾ ਇੱਕ ਸੌ ਪੈਂਹਠ ਆ ਜੀ। ਪਰ ਜਿਹੜਾ ਥਣ ਥੂਣਾ ਵੀਰੇ ਦਾ ਹਵਾਨਾ ਬਹੁਤ ਚੰਗਾ, ਦੁੱਧ ਦਾ ਵੀਰੇ ਰਿਕਾਰਡ ਇਹਦਾ ਬਹੁਤ ਸੋਹਣਾ ਮਿਲਿਆ ਵਾ ਸਾਨੂੰ। ਜਿਹੜੇ ਵੀਰ ਆ ਕੇ ਖਰੀਦੂਗਾ ਉਹਨੂੰ ਦੱਸ ਦਿਆਂਗੇ ਮੌਕੇ ਤੇ ਜੀ। ਉਦੋਂ ਅੱਗੇ ਆ ਗਈ ਵੀਰੇ ਥੋੜੀ ਜਿਹੀ ਕ੍ਰਾਸ ਦੇ ਵਿੱਚ ਬੈੜ ਆ ਗਈ, ਇਹ ਵੀ ਇੱਕ ਹਫਤਾ ਲਊਗੀ ਬਾਕੀ ਜੀ।
ਠੀਕ ਹੈ।
ਉਦੋਂ ਅੱਗੇ ਵੀਰ ਜੀ ਆ ਪਿਓਰ ਸਾਹੀਵਾਲ ਆ ਗਈ ਜੀ।
ਹੂੰ।
ਠੰਡੀ ਸੀਲ ਵੀਰੇ ਪੂਰੀ ਆ ਗਈ ਤੇ ਦੁੱਧ ਦਾ ਰਿਕਾਰਡ ਆਪਣੇ ਕੋਲ ਇਹਦਾ ਵੀ ਹੈਗਾ ਜੀ। ਸੂਣ ਨੂੰ ਵੀਰੇ ਘੱਟੋ ਘੱਟ ਦਸ ਦਿਨ ਬਾਕੀ ਪਾ ਜਾਣੇ ਨੇ ਕਰਮ ਵਾਲੀ ਨੇ।
ਠੀਕ ਹੈ। ਜਿਹੜੀਆਂ ਅੰਦਰ ਗਾਵਾਂ ਖੜੀਆਂ ਬਾਈ?
ਇਹਦੇ ਥੱਲੇ ਵੀਰੇ ਅਠਾਰਾਂ ਤੋਂ ਉੱਨੀ ਕਿਲੋ ਰੈਡੀ ਹੋਊਗਾ ਜੀ।
ਠੀਕ ਹੈ।
ਦੂਜਾ ਸੂਆ ਸੂਈ ਆ ਵੀਰੇ, ਇਹਦੇ ਥੱਲੇ ਚੌਵੀ ਕਿਲੋ ਰੈਡੀ ਹੋਊਗਾ ਵੀਰੇ। ਇਹ ਵੀ ਦੂਜਾ ਸੂਆ ਸੂਈ ਆ, ਪਰ ਦੁੱਧ ਇਹਨੇ ਜ਼ਿਆਦਾ ਦੇਣਾ ਕਰਮ ਵਾਲੀ ਨੇ। ਜਿਹੜੀ ਬੈੜ ਅੱਗੇ ਆ ਗਈ ਵੀਰੇ, ਇਹਦੇ ਥੱਲੇ ਵੀ ਉੱਨੀ ਤੋਂ ਵੀਹ ਕਿਲੋ ਰੈਡੀ ਹੋਊਗਾ, ਇਹ ਵੀ ਦੂਜਾ ਸੂਆ ਜੀ।
ਠੀਕ ਹੈ।
ਉਦੋਂ ਅੱਗੇ ਵੀਰੇ ਇਹਦੇ ਥੱਲੇ ਬਾਈ ਤੋਂ ਤੇਈ ਕਿਲੋ ਹੋਊਗਾ।
ਠੀਕ ਹੈ।
ਦੂਜਾ ਸੂਆ। ਕੋਈ ਵੀ ਵੀਰ ਸਾਡੇ ਕੋਲੇ ਦੋ ਦਿਨ ਤਿੰਨ ਦਿਨ ਜਿਵੇਂ ਮਰਜ਼ੀ ਚਵਾਈ ਕਰ ਸਕਦਾ। ਇਹ ਬੈੜ ਵੀਰੇ ਥੋੜੀ ਜਿਹੀ ਕੱਚੀ ਸੂਪੀ ਆ, ਇਹਦੇ ਥੱਲੇ ਹਜੇ ਚੌਦਾਂ ਤੋਂ ਪੰਦਰਾਂ ਕਿਲੋ ਹੀ ਆ।
ਠੀਕ ਹੈ।
ਹਾਂਜੀ।
ਅੱਗੇ ਜਿਹੜੀ ਚਿੱਟੀ?
ਇਹ ਬੈੜ ਵੀਰੇ ਬੁਖਾਰ ਹੋ ਗਿਆ ਸੀ, ਹੋ ਸਕਦਾ ਆਪਾਂ ਇਹ ਲਾਟ 'ਚ ਨਾ ਵੇਚੀਏ।
ਠੀਕ ਹੈ।
ਹਾਂਜੀ। ਉਦੋਂ ਅੱਗੇ ਵੀਰੇ ਇਹਨੇ ਸੂਣਾਗਾ, ਦੂਜਾ ਸੂਆ ਸੂਣਾ, ਛੇ ਦੰਦ ਦਾ ਵੀਰੇ, ਇੱਕ ਹਫਤਾ ਲੈ ਜੂਗੀ। ਆਹ ਵੀ ਤਾਜੀ ਸੂਈ ਆ ਜੀ। ਆਹ ਬੱਸੀ ਵੀਰੇ ਪਚਵੰਜਾ ਹਜ਼ਾਰ ਦੀ ਦੇ ਦਿਆਂਗੇ, ਚਾਰ ਦੰਦ ਦਾ, ਤਾਜੀ ਸੂਈ ਸਵਾਈ ਆ। ਦੁੱਧ ਦੇ ਥੱਲੇ ਹਜੇ ਵੀਰੇ ਤੇਰਾਂ ਤੋਂ ਚੌਦਾਂ ਕਿਲੋ ਹੀ ਆ ਜੀ।
ਠੀਕ ਹੈ।
ਉਦੋਂ ਅੱਗੇ ਵੀਰੇ ਆ ਬੈੜ ਸੂਣ ਵਾਲੀ ਆ, ਇੱਕ ਹਫਤੇ ਦੀ ਬਾਕੀ ਆ, ਤੇ ਦੋ ਬੈੜਾਂ ਵੀਰੇ ਅੱਗੇ ਆ, ਜਮਾ ਛੋਟਾ ਪੜਤਾ ਗਿਆ, ਅੱਠ ਬੈੜਾਂ ਆਪਣੀਆਂ ਹੋਰ ਆਉਣ ਵਾਲੀਆਂ ਜੀ।
ਠੀਕ ਹੈ।
ਕੱਲ ਨੂੰ ਕੋਈ ਵੀਰ ਬਣਾਵੇ, ਇੱਕ ਤਰੀਕ ਨੂੰ ਵੀਰੇ ਅੜਤਾਲੀ ਨਗ ਹਾਜ਼ਰ ਮਿਲਣਗੇ ਸਵੇਰ ਸਾਢੇ ਸੱਤ ਵਜੇ ਜੀ।
ਠੀਕ ਹੈ। ਸੋ ਦੋਸਤੋ, ਇਹ ਅੱਜ ਦੀ ਵੀਡੀਓ ਦੇ ਪਸ਼ੂ ਬਾਈ ਕੋਲ ਵਿਕਾਊ ਸੀ। ਇੱਕ ਤਰੀਕ ਨੂੰ ਸੌਦੇ ਹੋਣਗੇ, ਤੁਸੀਂ ਵਿਜ਼ਿਟ ਕਰ ਸਕਦੇ ਹੋ ਛੀਨੀਵਾਲ ਕਲਾਂ, ਬਰਨਾਲੇ ਜ਼ਿਲ੍ਹੇ ਦੇ ਵਿੱਚ। ਧੰਨਵਾਦ।